ਅੱਜ ਦੀ ਜੋ ਜੋ ਅੱਜ ਲੁਧਿਆਣਾ ਸ਼ਹਿਰ ਦੇ ਵਿੱਚ ਮਹਿਲਾ ਕਾਂਗਰਸ ਦੀ ਮੀਟਿੰਗ, ਸਾਡੀ ਭੈਣ ਸੁਰਿੰਦਰ ਕੌਰ ਜੀ, ਜਿਨ੍ਹਾਂ ਨੂੰ ਮੈਂ ਨਵੀਂ ਇੱਕ ਜ਼ਿੰਮੇਵਾਰੀ ਦੇਣ ਲਈ ਆਈ ਸੀ, ਬਹੁਤ ਹੀ ਚੰਗਾ ਲੱਗਿਆ ਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਅੱਜ ਅਸੀਂ ਲੁਧਿਆਣਾ ਸ਼ਹਿਰ ਦੀ ਮਹਿਲਾ ਕਾਂਗਰਸ ਦੀ ਪ੍ਰੈਜ਼ੀਡੈਂਟ ਇੱਕ ਸਾਡੀ ਉਸ ਭੈਣ ਨੂੰ ਲਾ ਰਹੇ ਹਾਂ, ਜਿਹੜੇ ਕਿ ਵਾਰਡ ਪ੍ਰਧਾਨ ਤੋਂ ਫਿਰ ਬਲਾਕ ਪ੍ਰਧਾਨ ਤੋਂ ਅੱਜ ਜ਼ਿਲ੍ਹੇ ਦੀ ਪ੍ਰਧਾਨਗੀ ਤੱਕ ਪਹੁੰਚੇ ਨੇ। ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦੀ ਹਾਂ ਕਿ ਜਿਸ ਤਰ੍ਹਾਂ ਤਨਦੇਹੀ ਦੇ ਨਾਲ ਉਹ ਪਾਰਟੀ ਦੀ ਮਜ਼ਬੂਤੀ ਲਈ ਹਮੇਸ਼ਾ ਕੰਮ ਕਰਦੇ ਰਹੇ ਨੇ, ਤੇ ਮੈਨੂੰ ਪੂਰਨ ਉਮੀਦ ਵੀ ਹੈ ਤੇ ਕਰਨਗੇ, ਵਾਹਿਗੁਰੂ ਉਹਨਾਂ ਦੇ ਕੰਮ 'ਚ ਹੋਰ ਤਰੱਕੀ ਦੇ।
ਅੱਜ ਮੈਨੂੰ ਪਾਰਟੀ ਨੇ, ਪਾਰਟੀ ਹਾਈ ਕਮਾਨ ਨੇ, ਮੈਡਮ ਗੁਰਸ਼ਰਨ ਕੌਰ ਰੰਧਾਵਾ ਜੀ, ਮੈਡਮ ਅਲਕਾ ਲਾਂਬਾ ਜੀ, ਮੈਡਮ ਪ੍ਰਿਯੰਕਾ ਗਾਂਧੀ ਜੀ ਤੇ ਪੂਰੀ ਲੀਡਰਸ਼ਿਪ ਵੱਲੋਂ ਜਿਹੜੀ ਮੈਨੂੰ ਅੱਜ ਦੀ ਜ਼ਿੰਮੇਵਾਰੀ ਮਿਲੀ ਹੈ, ਮੈਂ ਸਾਰੀ ਲੀਡਰਸ਼ਿਪ ਨੂੰ ਇਹ ਆਸ਼ਵਾਸਨ ਦਿੰਦੀ ਹਾਂ ਕਿ ਮੈਂ ਇਹ ਜ਼ਿੰਮੇਵਾਰੀ ਪੂਰੀ ਤਨਦੇਹੀ ਨਾਲ ਨਿਭਾਵਾਂਗੀ।
ਕਿਹੜੇ ਕਿਹੜੇ ਮੁੱਦੇ ਜਿਹੜੇ ਪਹਿਲ ਦੇ ਤੁਸੀਂ ਲੈ ਕੇ ਚੱਲੋਗੇ ਲੁਧਿਆਣੇ ਸ਼ਹਿਰ ਦੇ?
ਲੁਧਿਆਣੇ ਸ਼ਹਿਰ ਦੇ ਦੇਖੋ ਜੀ, ਸਭ ਤੋਂ ਪਹਿਲੇ ਤੇ ਹਜ਼ਾਰ ਰੁਪਏ ਦਾ ਮੁੱਦਾ ਹੈ, ਜਿਹੜਾ ਲੇਡੀਜ਼ ਨੂੰ ਵਾਅਦਾ ਕੀਤਾ ਗਿਆ ਸੀ ਪਰ ਅੱਜ ਤੱਕ ਪੂਰਾ ਨਹੀਂ ਕੀਤਾ ਗਿਆ। ਉਸ ਤੋਂ ਬਾਅਦ ਦੇਖੋ, ਇਹਨਾਂ ਨੇ ਕਿਹਾ ਸੀ ਕਿ ਅਸੀਂ ਗਰੀਬਾਂ ਦੀ, ਇਹ ਜਿਹੜੀ ਸਰਕਾਰ ਹੈ ਗਰੀਬਾਂ ਦੀ ਸਰਕਾਰ ਹੋਵੇਗੀ, ਪਰ ਗਰੀਬਾਂ ਨੂੰ ਇੰਨਾ ਕੁ ਜ਼ਿਆਦਾ ਰੋਲਿਆ ਗਿਆ, ਜਿਹੜੇ ਰਾਸ਼ਨ ਕਾਰਡ ਕੱਟੇ ਗਏ ਸੀ ਉਹ ਗਰੀਬਾਂ ਦੇ ਕੱਟੇ ਗਏ ਸੀ। ਤੇ ਹੁਣ ਜਿਹੜੀ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਰਹੀ ਚਲਾਈ ਹੈ, ਉਹਦਾ ਕੀ ਇਹ ਹੈਗਾ ਕਿ ਉਹ ਸਹੀ ਹੋ ਰਹੀ ਹੈ? ਅੱਗੇ ਸਰਪੰਚ ਪੰਚ ਦੇ ਕਹਿਣ ਤੇ ਹੋ ਰਹੀ ਆ, ਬਹੁਤ ਲਾਗ ਡਾਟ ਹੁੰਦੀ ਹੈ ਪਿੰਡ ਦੇ ਨਾਲ। ਇਹ ਵੀ ਮੈਂ ਇਹ ਕਹਾਂਗੀ ਕਿ ਇਹ ਵੀ ਨਜਾਇਜ਼ ਕੰਮ ਹੋ ਰਿਹਾ, ਇਹ ਵੀ ਮੁੱਦਾ ਚੱਕਾਂਗੇ। ਤੇ ਹੋਰ ਜਿੰਨਾ ਵੀ ਇਹਨਾਂ ਦਾ ਕਹਿ ਲਈਏ ਕਿ ਆਪਾਂ ਲੁਧਿਆਣੇ ਸ਼ਹਿਰ ਦੇ ਵਿੱਚ ਪੂਰਾ ਫਲੈਕਸ ਬੋਰਡਾਂ ਦੇ ਨਾਲ, ਸਜਾਵਟ ਦੇ ਨਾਲ ਭਰ ਦਿੱਤਾ ਗਿਆ, ਇਹ ਵੀ ਗਲਤ ਹੈ, ਕਿਉਂਕਿ ਜਨਤਾ ਦਾ ਪੈਸਾ ਜਨਤਾ ਦੇ ਵਿੱਚ ਹੀ ਜਾਣਾ ਚਾਹੀਦਾ, ਅਸੀਂ ਉਹ ਆਪਣੀ ਪਬਲਿਸਿਟੀ ਦੇ ਉੱਤੇ ਲਾ ਦਈਏ, ਇਹ ਵੀ ਗਲਤ ਹੈ।